ਨਾਨਕ ਸਾਹਿਬ ਨੇ ਉਦਾਸੀਆਂ ਕਿੰਨੀਆਂ ਕੀਤੀਆਂ ਨੇ ਭਲਾ? ਬੋਲੋ ਗੱਜ ਕੇ, ਕਿੰਨੀਆਂ? ਕਦੇ ਸੋਚੋ ਤਾਂ ਸਹੀ, ਪੰਜ ਕਿਉਂ ਨਹੀਂ ਕੀਤੀਆਂ, ਤਿੰਨ ਕਿਉਂ ਨਹੀਂ ਕੀਤੀਆਂ, ਛੇ ਕਿਉਂ ਨਹੀਂ ਕੀਤੀਆਂ, ਦਸ ਕਿਉਂ ਨਹੀਂ ਕੀਤੀਆਂ, ਚਾਰ ਹੀ ਕਿਉਂ ਕੀਤੀਆਂ ਨੇ ਭਲਾ? ਉਹਦਾ ਕਾਰਨ ਹੈ ਬੜਾ ਵੱਡਾ। ਉਹਦਾ ਕਾਰਨ ਇਹ ਹੈ, ਚੌਥੀ ਉਦਾਸੀ ਤੋਂ ਵਾਪਸ ਆਉਂਦਿਆਂ ਭਾਈ ਮਰਦਾਨਾ ਜੀ ਅਕਾਲ ਚਲਾਣਾ ਕਰ ਗਏ ਸਨ, ਸੰਸਾਰ ਛੱਡ ਗਏ ਸਨ, ਸੱਚਖੰਡ ਵਿੱਚ ਚਲੇ ਗਏ ਸਨ, ਜਾਂ ਇਹ ਕਹਿ ਲਓ ਗੁਰੂ ਨਾਨਕ ਸਾਹਿਬ ਦੇ ਵਿੱਚ ਅਭੇਦ ਹੋ ਗਏ ਸਨ। ਤੇ ਸੁਣੋ, ਸਿੱਖਾਂ ਨੇ ਪੁੱਛਿਆ ਗੁਰੂ ਨਾਨਕ ਸਾਹਿਬ ਨੂੰ, ਸੱਚੇ ਪਾਤਸ਼ਾਹ ਤੁਸੀਂ ਹੁਣ ਨਹੀਂ ਜਾਣਾ ਕਿਸੇ ਉਦਾਸੀ ਤੇ, ਹੁਣ ਨਹੀਂ ਜਾਣਾ ਕਿਸੇ ਯਾਤਰਾ ਤੇ, ਤੇ ਕਿੱਦਾਂ ਦਾ ਪਿਆਰ ਹੋਏਗਾ ਭਾਈ ਮਰਦਾਨੇ ਦਾ ਤੇ ਗੁਰੂ ਨਾਨਕ ਸਾਹਿਬ ਦਾ? ਸੱਚੇ ਪਾਤਸ਼ਾਹ ਮਹਾਰਾਜ ਆਪਣੀਆਂ ਅੱਖਾਂ ਦੇ ਵਿੱਚ ਵਿਰਾਗ ਦੇ ਹੰਝੂ, ਵਿਰਾਗ ਦੇ ਉਦਾਸੀ ਦੇ ਨਹੀਂ, ਵੈਰਾਗ ਦੇ ਹੰਝੂ ਭਰ ਕੇ ਕਹਿੰਦੇ, ਜਦੋਂ ਮੇਰਾ ਯਾਰ ਹੀ ਸਾਥ ਛੱਡ ਗਿਆ, ਹੁਣ ਕਿਹੜੀਆਂ ਉਦਾਸੀਆਂ ਤੇ ਜਾਵਾਂ।